ਹਾਂਜੀ ਕੀ ਨਾਮ ਤੁਹਾਡਾ ਜੀ ਮੇਰਾ ਨੌਜਵਾਨ ਸਿੰਘ ਆ ਜੀ ਪਿੰਡ ਮੇਰਾ ਉਟਾਲਾ ਜੀ ਹੁਣ ਮੈਂ ਹਰਨਾਵ ਨਗਰ ਕਾਲਜ ਨੰਬਰ 2 ਦੇ ਵਿੱਚ ਰਹੇਗਾ ਜੀ ਕੀ ਕੰਮ ਕਰਦੇ ਸੀ ਕੀ ਕੰਮ ਕਰਦੇ ਸੀ ਮੈਂ ਜੀ ਯੂਨਾਈਟਿਡ ਇੰਡੀਆ ਗਰੰਟ ਅੰਸ਼ੋਰੈਂਸ ਦੇ ਵਿੱਚੋਂ ਰਿਟਾਇਰਡ ਐ ਉਹ ਰਿਟਾਇਰਡ ਹੋ ਗਿਆ ਜੀ ਹੁਣ ਮੈਂ ਐਜ਼ ਅਡਵਾਈਜ਼ਰ ਜੀ ਮਾਮਲਾ ਏਜੰਸੀ ਕੰਮ ਕਰਦਾ ਹਾਂ ਅੱਜ ਮਾਮਲਾ ਕੀ ਆ ਜੀ ਅੱਜ ਮਾਮਲਾ ਜੀ ਮੇਰਾ ਮੈਂ ਦਫ਼ਤਰ ਗਿਆ ਸੀ ਐਕਟਵਾ ਦੇ ਆਪਣੀ ਤੇ ਬੀਮਾ ਕਰਨਾ ਉੱਥੋਂ ਮੈਂ ਆਪਣੀ ਪਾਰਟੀ ਨੂੰ ਕਾਗਜ਼ ਪੱਤਰ ਦੇ ਦਿੱਤੇ ਬੀਮੇ ਦੇ ਉਹ ਮੈਨੂੰ ਕਹਿੰਦੇ ਤੁਸੀਂ ਬਣਾ ਲਈ ਦੁਕਾਨ ਤੇ ਪਹੁੰਚਾ ਦੇ ਉੱਥੇ ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਪੜਾਉਣ ਲਈ ਚਲੇ ਗਿਆ ਮੈਂ ਆਪਣੇ ਮੈਂ ਥੋੜਾ ਜਿਹਾ ਉਹ ਦੁਕਾਨ ਤੋਂ ਦੂਰ ਰਹੀ ਸੀ ਮੇਰਾ ਥੋੜਾ ਜਿਹਾ ਦਰਦ ਆਉਣ ਲੱਗ ਗਿਆ ਮੈਂ ਕਾਲੀ ਦੇ ਵਿੱਚ ਉੱਠੀ ਖੜਾ ਕੇ ਅੰਦਰ ਜਾ ਕੇ ਕਾਗਜ਼ ਪੜਾਏ ਤੇ ਪਾਣੀ ਪੀਣ ਲੱਗ ਗਿਆ ਜੀ ਉੱਥੇ 5-7 ਮਿੰਟ ਮੈਂ ਆਪਣੇ ਆਰਾਮ ਕੀਤਾ ਜਦੋਂ ਬਾਹਰ ਆ ਕੇ ਮੈਂ ਦੇਖਿਆ ਮੇਰੇ ਉੱਤੇ ਐਕਟਵਾਇ ਨਹੀਂ ਥੀ ਕਿੰਨੇ ਵਜੇ ਦੀ ਘਟਨਾ ਇਹ 1 ਵਜੇ ਦੇ ਕਰੀਬ ਆ ਜੀ ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ ਹਾਂ 10 ਮਿੰਟ ਹੋ ਗਏ ਤੇ ਗੱਲ ਕਰੀਏ ਜੇ ਜਿਹੜਾ ਆ ਤੇ ਸੀਸੀਟੀਵੀ ਕੈਮਰੇ ਵਿੱਚ ਆ ਰਿਹਾ ਕੋਈ ਲੱਗਦਾ ਵੀ ਜਾਣ ਪਛਾਣ ਵਾਲਾ ਨਾ ਦੀ ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ ਤੇ ਪੁਲਿਸ ਨੂੰ ਉਤਲਾਹ ਕਰਤੀ ਤੁਸੀਂ ਹਾਂ ਜੀ ਪੁਲਿਸ ਨੂੰ ਉਤਲਾਹ ਕਰਤੀ ਪਰ ਫੇਰ ਬੁਲਾਇਆ ਜੀ ਦੁਬਾਰਾ ਉਹਨਾਂ ਨੇ 5 ਵਜੇ ਸਕੂਟਰੀ ਕਿੱਡੀ ਸੀਗੀ ਤੁਹਾਡੀ ਔਰ ਸਕੂਟਰੀ ਐਕਟਵਾ 5G ਠੀਕ ਹੈ ਜੀ ਨੰਬਰ ਕੀ ਸੀ ਤੇ ਵੀ 65J ਜੋ 6580 ਦੇਗਾ ਜੀ ਉਹ ਨੰਬਰ ਮੰਗ ਕੀ ਕਰਦੇ ਹੋ ਜੀ ਮੰਗਦਾ ਇਹੀ ਕਰਦੇ ਆ ਜੀ ਆਪਣੇ ਪੁਲਿਸ ਵਿਭਾਗ ਤੋਂ ਫੇਰ ਉਹ ਜਲਦੋ ਜਲ ਦੇ ਟੈਸਟ ਕਰਕੇ ਤੁਹਾਡੀ ਐਕਟਵਾ ਸਾਨੂੰ ਗ੍ਰੇਟ ਜੀ ਕੀ ਨਾਮ ਹੁੰਦਾ ਮੇਰਾ ਨਾਮ ਦੀਪਕ ਵਰਮਾ ਜੀ ਮੈਂ ਬੰਦਾ ਜੁਲਰ ਦਾ ਮਾਲਕ ਹਾਂ ਜਿਹੜਾ ਜੀ ਟੂਡੀ ਦੁਕਾਨ ਦੇ ਅੱਗੇ ਹਾਂ ਜੀ ਇੱਥੋਂ ਜੀ ਆਪਣੇ ਕਸਟਮਰ ਨਾਲ ਘੜੀ ਵਾਲੀ ਦੁਕਾਨ ਤੇ ਆਏ تھے ਜੀ ਉਹ ਉਹਨਾਂ ਨੇ ਆ ਕੇ ਐਕਟਵਾ ਇੱਥੇ ਘੜੀ ਕੀਤੀ ਆ 1 ਮਿੰਟ ਲਈ ਅੰਦਰ ਰੁਕ ਗਏ ਜੀ ਉਹ ਆ ਕੇ ਦੇਖਿਆ ਸਕੂਟਰੀ ਹੈਗੀ ਉਹਨਾਂ ਦੀ ਸਿਖਰ ਦੁਪਹਿਰ ਦਾ ਟਾਈਮ ਆ ਦੇਖੋ ਕੋਈ ਇਹ ਨਹੀਂ ਆ ਨਿਹਰਾ ਜੀ ਜਾਂ ਕੋਈ ਦੁਪਹਿਰੇ 1 ਵਜੇ ਦੀ ਗੱਲ ਹੈ ਉਹ ਆਰਮਨਾਲ ਆਇਆ ਜੀ ਜਿਹੜੀ ਸਕੂਟਰੀ ਚੱਕ ਕੇ ਲੈ ਗਿਆ ਜੀ ਥੋੜਾ ਇੱਥੇ ਹੀ ਦੱਸੋ ਕੀ ਸੇਫਟੀ ਹੈ ਜੀ ਸ਼ਹਿਰ 'ਚ ਕੋਈ ਸੇਫਟੀ ਦੀ ਹੈਗੀ ਕੀ ਲੱਗਦਾ ਵੀ ਪਿੱਛਾ ਕਰਦੇ ਉਹ ਦੇਖੋ ਜੀ ਉਹ ਦੋ ਤਿੰਨ ਵਾਰੀ ਉਹਨੇ ਘੇੜੇ ਕੱਢੇ ਨੇ ਉਹਨੇ ਸਕੂਟਰੀ ਖੜੀ ਦੇਖੀ ਕਈ ਖੜੀਆਂ ਸੀ ਕਿ ਜਿਹੜੀ ਉਹਨੂੰ ਵਧੀਆ ਲੱਗੀ ਹੱਥ ਪੈਂਦਾ ਦੇਖਿਆ ਉਹ ਸਟਾਰਟ ਕਰਕੇ ਲੈ ਗਿਆ ਜੀ ਚਾਵਲ ਰੋਡ ਨੂੰ ਮੁੜ ਕੇ ਚਲੇ ਗਿਆ ਜੀ ਕਿੰਨਾ ਦੀ ਸਕੂਟਰੀ ਸੀ ਉਹ ਫੁੱਟਰੀ ਸੀ ਜੀ ਉਹ ਆਪਣੇ ਰਿਟਾਇਰ ਦੇ ਨਹੀਂ ਬੰਦੇ ਜਨਰਲ ਇੰਸ਼ੋਰੈਂਸ ਹਾਂ ਜੀ ਇੱਥੇ ਹਰਨਾਮਗਰ ਰਹਿੰਦੇ ਨੇ ਜੀ ਉਹ ਮੈਂ ਜੀ ਗੱਲ ਕਰੀਏ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਮਾੜੀ ਹੈ ਬਹੁਤ ਮਾੜੀ ਹੈ ਵੀਰ ਜੀ ਬਹੁਤ ਮਾੜੀ ਸਥਿਤੀ ਹੈ ਲਾਅ ਐਂਡ ਆਰਡਰ ਦੀ ਕੋਈ ਨਹੀਂ ਹੈਗਾ ਜੀ ਇੱਥੇ ਰਾਤ ਨੂੰ ਸਪੂਟੀ ਲੈ ਕੇ ਜਾਂਦਾ ਕਿੱਧਰ ਨੂੰ ਜਾ ਜਾਵਾ ਰੋਡ ਤੋਂ ਗਿਆ ਜੀ ਅਸੀਂ ਕੈਮਰੇਆਂ ਚ ਦੇਖਿਆ ਕੈਮਰੇ ਦੇ ਹਾਂ ਜੀ ਤੇ ਹੁਣ ਮੰਗ ਕੀ ਕਰਦੇ ਹੋ ਮੰਗ ਦੇਖੋ ਜੀ ਅਸੀਂ ਤਾਂ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਢੀੜਾ ਮਾਰਨਾ ਚਾਹੀਦਾ ਹੈ ਨਾ ਪੁਲਿਸ ਡਿਪਾਰਟਮੈਂਟ ਨੂੰ ਪਾੜੀ-ਪੋਟੀ ਨਿਗਰਾਨੀ ਰੱਖਣੀ ਚਾਹੀਦੀ ਹੈ ਜਿਹੜੇ ਵਾਰਾ ਫਿਰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕੀ ਕੰਮ ਫਿਰਦੇ ਹੋ ਤੁਸੀਂ ਸ਼ਹਿਰ 'ਚ ਦੇਖ ਲਓ ਜੀ ਬਹੁਤ ਮੋਟਰਸਾਈਕਲ ਮੈਂ ਆਪ ਦੇਖਣਾ ਬਿਨਾਂ ਨੰਬਰ ਪਲੇਟ ਤੋਂ ਫਿਰਦੇ ਪੁਲਸ ਵਾਲੇ ਉਹਨਾਂ ਨੂੰ ਰੋਕਣ ਪਤਾ ਕਰਨ ਭਈ ਨੰਬਰ ਪਲੇਟ ਕਿੱਥੇ ਹੈ ਜੀ ਤੁਹਾਡੀ ਇਹ ਅਹਜੇ ਬੰਦੇ ਅੰਜਾਮ ਦਿੰਦੇ ਨਹੀਂ ਗਲਤ ਹੁੰਦਾ ਨਹੀਂ ਜੀ ਨਾ ਬਿਲਕੁਲ ਨਹੀਂ ਟੱਗਿਆ ਸੀ ਸ਼ਰੇਆਮ ਆ ਰਿਹਾ ਜੀ ਸ਼ਰੇਆਮ ਫੇ ਆ ਰਿਹਾ ਜੀ ਹਾਂ ਜੀ ਕੀ ਨਾਮ ਕੀ ਨਾਮ ਤੁਹਾਡਾ ਜੀ ਜੀ ਐਸ ਐ ਸੰਜੀਪ ਕੁਮਾਰ ਜੀ ਜੀ ਬਹੁਤ ਜੀ ਕੀ ਮਾਮਲਾ ਜੀ ਇਹ ਜੀ ਇਹ ਬੰਦਾ ਜਗਤਾਰ ਸਿੰਘ 18 ਮਤਲਬ ਜਿਹੜਾ ਹੁਣ ਆਪਣਾ ਹਰਨਾਨਗਰ 'ਚ ਰਹਿੰਦਾ ਜੀ ਇਹ ਥਾਣੇ ਪਹੁੰਚੇ ਮੇਰੀ ਅੱਜ ਦੇ ਤੋਂ ਸਕੂਟਰੀ ਚੱਕ ਹੋ ਗਈ ਸਕੂਟੀ ਚੱਕਣ ਦੇ ਬਾਅਦ ਸਮਰਾਲਾ ਰੋਡ ਸਮਰਾਲਾ ਰੋਡ ਖੰਨੇ ਆ ਕੇ ਇੱਥੇ ਮੋਕੇ ਦੇ ਆ ਗਏ ਮੋਕੇ ਦਾ ਸੀਨਾ ਆਪਣਾ ਕੈਮਰੇ ਚੈੱਕ ਕੀਤਾ ਕੈਮਰੇ ਚੈੱਕ ਕਰਨ ਤੋਂ ਬਾਅਦ ਬਗੂਆ ਦੇਖਿਆ ਬਗੂਆ ਦੇਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤ੍ਰਤੀ ਦੇ ਵਿੱਚ ਆਪਣਾ ਜਿਹੜਾ ਚੋਰ ਨੂੰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ ਕੈਮਰੇ ਦੇਖ ਲੈ ਤੁਸੀਂ ਹਾਂ ਕੈਮਰੇ ਦੇਖ ਰਹੇ ਹਾਂ ਜਲਦੀ ਕੀਤੀ ਜਾਊਗੀ ਕਰ ਹਾਂ ਜਲਦੀ ਜਲਦੀ ਸਾਰ ਬਾਈ ਕੀਤਾ ਬੰਦੇ ਨੂੰ ਕਾਬੂ ਕੀਤਾ ਜਾ ਬੰਦਾ ਠੀਕ ਹੈ